ਕੁੜੀ ਨੇ ਇਹ ਕਿਹਾ ਵੀ ਸਾਨੂੰ ਤਾਂ ਇਦਾਂ ਦਾ ਗਾਣਾ ਅੱਛਾ ਲੱਗਦਾ, ਫਿਰ ਇਹਦੇ ਤੇ ਕੋਈ ਸੱਜਣ ਤੇਰੇ ਵਾਂਗੂ ਇਤਰਾਜ਼ ਕਰੇ, ਫਿਰ ਕੀ ਕਰਾਂਗੇ? ਚਲੋ ਹੁਣ ਅਸੀਂ ਐ ਕਰਿਆ ਕਰਨਾ, ਜਦੋਂ ਤੁਹਾਡੇ ਨਾਲ ਘੁੰਮਦੇ ਫਿਰਦੇ ਨਾ, ਤੁਹਾਡੀ ਬਾਈਟ ਲੈ ਲਿਆ ਕਰਨੀ, ਜਿੱਦਾਂ ਤੁਸੀਂ ਕਿਹਾ ਕਰੋਗੇ ਬਣਾ ਦਿਆ ਕਰਾਂਗੇ, ਤੇ ਉਸ ਤੋਂ ਬਾਅਦ ਜੇ ਕੋਈ ਉਲਾਂਭਾ ਦਊਗਾ ਅਸੀਂ ਫਿਰ ਤੁਹਾਡਾ ਨੰਬਰ ਘੱਲ ਦਿਆ ਕਰਾਂਗੇ।
ਅਮ, ਇੱਕ ਐਕਟਰ ਦੇ ਲਈ ਅਮ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਸਕ੍ਰਿਪਟ 'ਚ ਉਹਨਾਂ ਨੂੰ ਉਹ ਸਕੋਪ ਮਿਲੇ ਕਿ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕਣ। ਪਰ ਐਂਡ I feel personally ਕਿ ਰੌਣਕ ਦਾ ਕਿਰਦਾਰ ਇੱਕਦਮ ਅਨਪ੍ਰੈਡਿਕਟੇਬਲ ਜਿਹਾ ਸੀ, ਤੇ ਇਸ ਕਰਕੇ ਸ਼ਾਇਦ ਮੇਰੇ ਅੰਦਰ ਵੀ ਉਹ ਚਾਹ ਸੀਗੀ ਕਿ ਯਾਰ ਇਹ ਮੈਂ ਆਡੀਸ਼ਨ ਕ੍ਰੈਕ ਕਰਕੇ ਇਹ ਫਿਲਮ ਦਾ ਹਿੱਸਾ ਜ਼ਰੂਰ ਬਣਨਾ ਚਾਹੁੰਦੀ ਹਾਂ।
ਪਹਿਲਾਂ ਪ੍ਰੋਡਕਸ਼ਨ ਹਾਊਸ ਦਾ ਮਗਰ ਆਉਣਾ, ਫਿਰ ਕਹਾਣੀ, ਕਿਉਂਕਿ ਦੇਖੋ ਤੁਸੀਂ ਪੰਜਾਬ 'ਚ ਵੀ ਕਿੰਨੇ ਡਾਇਰੈਕਟਰ ਹੈ, ਕਿੰਨੇ ਲੇਖਕ ਹੈ, ਕਿੰਨੀਆਂ ਕਹਾਣੀਆਂ ਨਹੀਂ ਮਿਲਦੇ ਉਹਨਾਂ ਨੂੰ ਪਤਾ ਹੈ ਨਾ। ਬਾਕੀ ਮੈਂ ਬਾਰ-ਬਾਰ ਕਹਿ ਕੇ ਇਸ ਲਈ ਜਾਂਦਾ, ਕਈ ਬੰਦੇ ਕਹਿੰਦੇ ਜੀ ਇਹ ਲੌਬੀ ਹੁੰਦੀ ਹੈ, ਇਹੋ ਜਿਹਾ ਕੁਛ ਨਹੀਂ ਹੁੰਦਾ ਯਾਰ। ਮੈਂ ਵੀ ਤਾਂ ਚਾਰ ਪੰਜ ਸਾਲ ਫਿਲਮ ਨਹੀਂ ਕਰੀ, ਨਾਲ ਇਹ ਵਾਅਦਾ ਕਰਿਆ ਸੀ ਕਿ ਜਦ ਤੱਕ ਤੁਸੀਂ ਕਹੋਗੇ, ਜਿੱਥੇ ਜਿੱਥੇ ਕਹੋਗੇ। ਮੈਂ ਤਾਂ ਪਹਿਲੀ ਫਿਲਮ ਤੋਂ ਹੀ, ਜਦੋਂ ਅਸੀਂ ਹਸ਼ਰ ਬਣਾਈ ਸੀ, ਉਦੋਂ ਵੀ ਮੈਂ ਸਿਨੇਮੇ 'ਚ ਜਾਂਦਾ ਸੀ। ਉਦੋਂ ਬਾਅਦ ਜਦੋਂ ਵੀ ਬਣਾਈ ਹੈ, ਮੈਂ ਮੇਰੀ ਇਹ ਹੈਬਿਟ ਹੈ, ਮੈਂ ਜੁੜੇ ਰਹਿਣਾ ਚਾਹੁੰਦਾ ਆਪਣੇ ਲੋਕਾਂ ਨਾਲ। ਮੈਂ ਚਾਹੁੰਦਾ ਨਹੀਂ ਕਿ ਮੈਨੂੰ ਸਿਰਫ ਤੁਸੀਂ ਇਮੇਜੀਨੇਸ਼ਨ 'ਚ ਦੇਖੋ ਤੇ ਨਿੱਜੀ ਜ਼ਿੰਦਗੀ 'ਚ ਕੋਈ ਮੇਰੇ ਚਾਹਣ ਵਾਲਾ ਨਾ ਦੇਖ ਸਕੇ। ਹਾਂ, ਕਈ ਵਾਰੀ ਇਕੱਠ ਜ਼ਿਆਦਾ ਹੁੰਦਾ, ਕੋਈ ਫੋਟੋ ਤੋਂ ਸੱਜਣ ਰਹਿ ਜਾਂਦਾ, ਉੱਦਾਂ ਤਾਂ ਅਸੀਂ ਸਾਰਿਆਂ ਨਾਲ ਖਿਚਾ ਲੈਂਦੇ। ਦੇਖੋ ਆਪਾਂ ਪਿੰਡ ਪਿੰਡ ਦੀ ਗੱਲ ਮੈਂ ਹਮੇਸ਼ਾ ਕਿਉਂ ਕਰਦਾ, ਮੈਂ ਚਾਹੁੰਦਾ ਪਿੰਡਾਂ ਨਾਲ ਜੁੜੇ ਰਹਾਂ, ਕਿਉਂਕਿ ਸ਼ਹਿਰਾਂ ਦਾ ਜਿਹੜਾ ਸਰੂਪ ਤੁਸੀਂ ਦੇਖ ਰਹੇ ਹੋ ਭਵਿੱਖ 'ਚ ਇਹ ਵੀ ਨਹੀਂ ਰਹਿਣਾ। ਅੱਜ ਅੱਜ ਤੁਸੀਂ ਮੰਨ ਲਓ ਚੰਡੀਗੜ੍ਹ 'ਚ ਜਾਂ ਮੋਹਾਲੀ 'ਚ ਜਿਹੜਾ ਕਨਾਲ ਹਾਊਸ ਆ, ਉਹ ਘੱਟੋ ਘੱਟ ਵੀ ਦਸ ਬਾਰਾਂ ਕਰੋੜ ਦਾ ਹੋ ਗਿਆ। ਉਹ ਅੱਜ ਆ ਬਹੁਤ ਬੰਦੇ ਜ਼ਮੀਨਾਂ ਵੇਚ ਕੇ ਨਾ ਉੱਥੇ ਕੋਠੀਆਂ ਲੈ ਰਹੇ ਹਨ। ਪਰ ਜਿਵੇਂ ਜਿਵੇਂ ਹੁਣ ਸੜਕਾਂ ਬਣ ਗਈਆਂ, ਜੇ ਤੁਸੀਂ ਦਸ ਮਿੰਟ ਦੂਰ ਲਓਗੇ ਤੁਹਾਨੂੰ ਤੀਜੇ ਮਤਲਬ ਤਿੰਨ ਗੁਣਾ ਘੱਟ ਤੇ ਘਰ ਮਿਲ ਜਾਇਆ ਕਰਨਾ। ਫਿਰ ਤੁਹਾਨੂੰ ਉਦੋਂ ਇਹ ਲੱਗਣਾ ਵੀ ਯਾਰ ਮੈਂ ਇੰਨੇ ਪੈਸੇ ਕਾਹਦੇ, ਮੈਂ ਇੱਕ ਬਿਜ਼ਨਸ ਕਰ ਲੈਂਦਾ। ਸੋ ਪਿੰਡਾਂ 'ਚ ਵੀ ਕਈ ਤਰ੍ਹਾਂ ਦੇ ਲੋਕ ਹੁੰਦੇ, ਖੇਤੀ ਸਾਰੇ ਕਰਦੇ, ਪਰ ਕੁਛ ਜਿਹੜੇ ਇੱਕ ਹੁੰਦੇ ਉਹ ਸਫਲ ਕਿਸਾਨ ਕਿਉਂ ਹੁੰਦੇ? ਕਿਉਂਕਿ ਉਹ ਟਾਈਮ ਨਾਲ ਬੀਜਦੇ, ਟਾਈਮ ਨਾਲ ਵੱਢਦਾ, ਟਾਈਮ ਨਾਲ ਪਾਣੀ ਲਾਉਂਦਾ। ਇਸੇ ਤਰ੍ਹਾਂ ਸੰਗੀਤ, ਹਰ ਚੀਜ਼ ਦਾ ਵਕਤ ਇਸੇ ਲਈ ਹੈ ਕਿ ਤੁਸੀਂ ਨਿਰੰਤਰ ਕੰਮ ਕਰਦੇ ਹੋ ਔਰ ਦਿਨੋਂ ਦਿਨ ਫਿਰ ਤੁਹਾਡਾ ਜਿਹੜਾ ਦਿਮਾਗ ਹੈ ਹੋਰ ਕੰਮ ਕਰਨ ਲਈ ਤੁਹਾਨੂੰ ਪ੍ਰੇਰਦਾ। ਸ਼ਾਇਦ ਇਹੀ ਵਜ੍ਹਾ ਕਿ ਉਹੀ ਰੂਟੀਨ ਹੈ ਜਦੋਂ ਦੇ ਗਾਉਣ ਲੱਗਿਆ। ਇਹ ਐਲੀ ਨੂੰ ਤਾਂ ਕਈ ਵਾਰੀ ਬਾਰਾਂ ਵਜੇ ਉੱਠਦਾ, ਮੈਂ ਸਵੇਰੇ ਉਸੇ ਵਕਤ ਉਸੇ ਵਕਤ ਸੌਣਾ। ਇਹਦੇ ਲਈ ਸ਼ਰਮਾ ਜੀ ਲਈ ਜੇ ਦਿਨ ਨੂੰ ਤਿੰਨ ਹਿੱਸਿਆਂ 'ਚ ਵੰਡੀਏ, ਇਹ ਸੋਲਾਂ ਘੰਟੇ ਸੌਣ 'ਚ ਗੁਜ਼ਾਰਦਾ, ਮੈਂ ਅੱਠ ਘੰਟੇ ਗੁਜ਼ਾਰਦਾ। ਦੇਖੋ ਸਿਨੇਮਾ ਜਾਂ ਥ੍ਰਿਲਰ ਤੋਂ ਭਾਵ ਇਹੀ ਹੁੰਦਾ ਵੀ ਜਦੋਂ ਆਪਾਂ ਥ੍ਰਿਲਰ ਦੀ ਗੱਲ ਕਰੀਏ ਤਾਂ ਫੋਨ ਬੰਦ ਕਰ ਲਿਆ ਕਰੋ। ਹੁਣ ਜੇ ਕਿਸੇ ਹੋਰ ਦਾ ਵੱਜ ਜਾਂਦਾ ਕੁੱਦ ਕੁੱਦ ਪੈਣਾ ਸੀ ਵੀ ਮੇਰੀ ਬਾਈਟ ਖਰਾਬ ਹੋ ਗਈ। ਤੋ ਕੀ ਹੁੰਦਾ ਹੈ, ਇਹੀ ਸਿਨੇਮਾ।
ਜੇ ਤੁਹਾਨੂੰ ਇਹ ਪਤਾ ਹੀ ਹੋਊਗਾ ਵੀ ਫਿਲਮ 'ਚ ਐਂ ਹੋਊਗਾ, ਜਿੱਦਾਂ ਹੁਣ ਆਪਾਂ A ਤੋਂ Z ਤੱਕ ਜੇ ਕਹਾਣੀ ਕੋਈ ਸੁਣਾਉਂਦੇ ਹਾਂ, ਤਾਂ ਥੀਏਟਰ 'ਚ ਜਦੋਂ ਅਸੀਂ ਪੜ੍ਹਦੇ ਸੀ ਜਾਂ ਅਸੀਂ ਦੇਖਣ ਜਾਂਦੇ ਸੀ, ਹੁਣ ਤਾਂ ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਵੱਡੇ ਸਿਨੇਮੇ 'ਚ ਦੇਖਦੇ, ਉਦੋਂ ਟਾਕੀਆਂ ਹੁੰਦੀ ਸੀ, ਤਾਂ ਕਈ ਬੰਦੇ ਵਿੱਚ ਪਹਿਲਾਂ ਸਪੀਚ ਕਰ ਲੈ ਲੈ ਹੁਣ ਇਹਨੇ ਆ ਉਹ ਫਲਾਣੇ ਨੇ ਹੁਣ ਸਿੱਟ ਲੈਣਾ, ਲੈ ਹੁਣ ਇਹਦੇ ਪਈਆਂ ਹਨਾ। ਸੋ ਜਿਹੜਾ ਇਹ ਅਨਐਕਸਪੈਕਟਡ ਤੁਸੀਂ ਜਿਹੜਾ ਕਹਿਣਾ ਨਾ, ਉਹੀ ਅਸਲ 'ਚ ਸਕਰੀਨ ਪਲੇ ਹੈ। ਜੇ ਤੁਹਾਨੂੰ ਹੈਪੀ ਐਂਡ ਹੀ ਮਿਲ ਜਾਂਦਾ ਫਿਰ ਇਹ ਇੱਕ ਨਾਰਮਲ ਕਹਾਣੀ ਹੋਣੀ ਸੀ। ਠੀਕ ਜਿਵੇਂ ਹਾਸ਼ਰ ਸੀ, ਬਹੁਤ ਲੋਕਾਂ ਨੂੰ ਸੀ ਕਿ ਹੁਣ ਇਹਨਾਂ ਦੀ ਜਿਹੜੀ ਮੁਹੱਬਤ ਆ ਮਿਲ ਜੂਗੀ, ਉਹ ਮੇਰਾ ਫੈਸਲਾ ਸੀ। ਉਹ ਸਾਰੇ ਯੂਨਿਟ ਨਾਲ ਇਹੀ ਤਕਰਾਰ ਸੀ, ਮੈਂ ਕਹਿੰਦਾ ਇਹ ਨਹੀਂ ਮਿਲਣਾ, ਇਹਦੇ ਨਾਲ ਇੱਕ ਹੋਰ ਸਬਜੈਕਟ ਵੀ ਨਿਕਲ ਸਕਦਾ। ਉਸੇ ਦੀ ਸ਼ਾਇਦ ਅੱਜ ਤੱਕ ਡਿਮਾਂਡ ਹੈ ਵੀ ਹਾਸ਼ਰ ਟੂ ਕਾਹਤੇ ਨਹੀਂ ਬਣਾਉਂਦੇ।
ਉਹੀ ਸਭ ਤੋਂ ਵੱਧ ਪਸੰਦ ਕੀਤਾ।
ਜੀ ਜੀ, ਇਹੀ ਸਕਰੀਨ।
ਤੇ ਉਹ ਕਦੋਂ ਆਏਗੀ, ਉਹ ਦੱਸੋ।
ਹਸ਼ਰ ਟੂ, ਬਸ ਇਹ ਗੱਲ ਮੰਨ ਲਓ, ਹਸ਼ਰ
ਸਰ ਹਜੇ ਵੀ ਬਾਹਰ ਸਾਰੇ ਹਸ਼ਰ ਹਸ਼ਰ ਤਾਂ ਸਭ ਤੋਂ
ਬਣਾ ਲਓ।
ਹਸ਼ਰ ਟੂ, ਹਸ਼ਰ ਟੂ ਹੋ ਰਹੀ ਹੈ।
ShaunkiSardar ਦਾ ਤਾਂ ਪਿਆਰ ਮਿਲ ਰਿਹਾ, ਬਟ ਹਸ਼ਰ
ਅਜਾ ਕਈ ਬੰਦੇ ਕਹਿ ਦਿੰਦੇ ਆ ਸਿਨੇਮਾ ਬਦਲ ਗਿਆ, ਸੰਗੀਤ ਬਦਲ ਗਿਆ। ਉਹ ਫਿਲਮ ਆਈ ਨੂੰ ਕਿੰਨੇ ਸਾਲ ਹੋ ਗਏ? ਦੋ ਹਜ਼ਾਰ ਅੱਠ ਚ ਆਈ ਸੀ ਹੈ ਜੀ, ਅੱਠ ਤੋਂ ਦਸ ਹੈ ਜੀ, ਅੱਠ ਚ ਆਈ ਸੀ ਨਾ ਕਿੰਨੇ ਸਾਲ ਹੋ ਗਏ?
ਜੀ। ਸੋਲਾਂ ਸਾਲ।
ਸੋਲਾਂ ਸਾਲ। ਤੇ ਸੋਲਾਂ ਸਾਲ ਪਹਿਲਾਂ ਆਏ ਸਬਜੈਕਟ ਨੂੰ ਤੁਸੀਂ ਕਹਿ ਰਹੇ ਹੋ ਦੁਬਾਰਾ ਉਸ ਤਰ੍ਹਾਂ ਦਾ ਕਿਉਂ ਨਹੀਂ ਬਣਦਾ? ਇਹ ਫਿਰ ਕੀ ਚੇਂਜ ਹੋਇਆ? ਕੁਛ ਨਹੀਂ ਹੋਇਆ। ਇਹ ਸਿਰਫ ਇੰਟਰਨੈਟ ਤੇ ਕੁਫਰ ਤੋਲਣ ਵਾਲੇ ਜਿਹੜੇ ਬੰਦੇ ਨਾ, ਉਹ ਆਪ ਦੀ ਵੰਨਗੀਆਂ ਬਣਾ ਲੈਂਦੇ ਆ, ਆਪ ਦਾ ਹੀ ਖਿਆਲ ਬਣਾ ਲੈਂਦੇ ਆ। ਮੈਲੋਡੀ ਕਦੇ ਨਹੀਂ ਜਾਂਦੀ ਔਰ ਚੰਗੇ ਜਿਹੜੇ ਸਬਜੈਕਟ ਹੈ ਉਹ ਕਦੇ ਨਹੀਂ ਪੁਰਾਣੇ ਹੁੰਦੇ, ਕਿਉਂਕਿ ਕੱਟ ਕਟਾ ਕੇ ਫਿਲਮ ਤਿੰਨ ਕਿਰਦਾਰਾਂ ਤੇ ਖੜਦੀ ਹੁੰਦੀ ਆਮ ਤੌਰ ਤੇ, ਇੱਕ ਹੀਰੋ, ਇੱਕ ਲੜਕੀ ਤੇ ਇੱਕ ਵਿਲਨ, ਮੇਨ ਇੱਥੋਂ ਚੱਲਦਾ ਕਿਰਦਾਰ, ਉਹ ਤੋਂ ਬਾਅਦ ਬਾਕੀ ਤਾਣਾ ਤਣਿਆ ਜਾਂਦਾ। ਸੋ ਬਦਲਦਾ ਕੁਛ ਵੀ ਨਹੀਂ, ਇਮੋਸ਼ਨ ਉਹੀ ਹੁੰਦਾ, ਇੱਕੋ ਤਰ੍ਹਾਂ ਰੋਇਆ ਜਾਂਦਾ। ਜਿੱਦਾਂ ਅੱਜ ਤੋਂ ਪੱਚੀ ਸਾਲ ਪਹਿਲਾਂ ਕੋਈ ਰੋਂਦਾ ਸੀ ਦੁੱਖ 'ਚ, ਉਸੇ ਤਰ੍ਹਾਂ ਅੱਜ ਰੋਂਦਾ। ਕੋਈ ਅਲੱਗ ਤਰ੍ਹਾਂ ਦਾ ਮੂੰਹ ਤਾਂ ਹੁਣ ਬਣਾਉਂਦਾ ਨਹੀਂ ਵੀ ਖੱਬੇ ਸੱਜੇ ਨੂੰ ਜਾੜਾਂ ਜ਼ਿਆਦਾ ਘੁਮਾ ਲਈਆਂ। ਸੋ ਸੇਮ ਇਮੋਸ਼ਨ ਹੈ। ਕਈ ਵਾਰੀ ਕਈ ਸਬਜੈਕਟ ਐਸੇ ਬਣ ਜਾਂਦੇ ਬੀਬਾ ਵੀ ਉਹ ਉਹਦੇ ਵਿੱਚੋਂ ਕੜੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਕਈ ਅਸਲ 'ਚ ਉਹ ਕਹਾਣੀ ਦਾ ਕੀ ਸੀ ਕਿ ਉਹ ਅਸੀਂ ਉਦੋਂ ਨਿਕਲੇ ਸੀ ਚੰਡੀਗੜ੍ਹ ਵਿੱਦਿਆ ਵਾਲੇ ਉਹਦੇ ਚੋਂ, ਤਾਂ ਜਦੋਂ ਉਹ ਸਬਜੈਕਟ ਵਨ ਲਾਈਨ, ਅਸੀਂ ਪਿੰਡ ਬਾਗ ਲਾਉਂਦੇ ਸੀ ਉਦੋਂ ਦਾ ਵਨ ਲਾਈਨਰ ਲਿਖਿਆ ਸੀ। ਬਾਅਦ 'ਚ ਫਿਰ ਬਹੁਤ ਚੀਜ਼ਾਂ ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਨਾਲ ਐਡ ਹੋਈਆਂ, ਜਿੱਦਾਂ ਮਾਸਟਰ ਮੇਰਾ ਮਿੱਤਰ ਸੀ, ਉਹਨਾਂ ਨੇ ਦੂਜੀ ਕੁੜੀ ਦਾ ਕੈਰੈਕਟਰ ਐਡ ਕੀਤਾ, ਫਿਰ ਪ੍ਰੋਫੈਸਰ ਨਰੂਲਾ, ਗੌਰ ਭਾਈ ਹੋਰੀ, ਇਹਨਾਂ ਨੇ ਫਿਰ ਕਾਕੇ ਦਾ ਤੇ ਭੈਣ ਦਾ ਜਿਹੜੇ ਵਿਆਹ ਦੇ ਸੀਨ ਉਹ ਬਾਅਦ ਚ ਐਡ ਹੋਏ। ਤੋ ਉਹ ਕਹਾਣੀ ਮੈਨੂੰ ਕੰਪਲੀਟ ਜਿਹੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ, ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ, ਆਹ ਧੀਰਜ ਨਾਲ ਵੀ ਮੇਰੇ ਨਾਲ ਇੱਕ ਦਿਨ ਅਸੀਂ ਫਿਲਮ 'ਚ ਵੀ ਬੈਠੇ ਬੈਠੇ ਗੱਲ ਹੋਈ, ਮੈਂ ਕਿਹਾ ਇਹਦੇ 'ਚੋਂ ਉਹ ਨਹੀਂ, ਉਹ ਨਿਕਲ ਨਹੀਂ ਰਿਹਾ ਕਿਸੇ ਤੋਂ। ਕੋਈ ਵੀ ਤੁਹਾਡਾ ਟੀਵੀ ਜਾਂ ਰੇਡੀਓ ਆਹ ਸੁਣਦਾ ਆਪਣਾ ਮੀਡੀਆ ਦਾ ਮਾਧਿਅਮ, ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਹੈ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ।
ਜੀ।
ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਉਹਦੀ ਇੰਟਰਵਿਊ ਕਰਾਂਗਾ ਕਿ ਹਾਂ ਇਹਨੇ ਤੋੜ ਲੱਭਿਆ। ਅਜੇ ਨਹੀਂ ਲੱਭਿਆ, ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ, ਬਟ ਤਿਆਰੀ ਹੈ, ਕਰਦਾ ਤਾਂ ਹੈ। ਮੈਂ ਤਾਂ ਦੋ ਸਾਲ ਹੋ ਗਏ ਲੱਗੇ ਨੂੰ। ਆ ਆ ਛੇ ਸੱਤ ਮਹੀਨੇ ਤਾਂ ਸਾਡੇ ਇਸ ਫਿਲਮ 'ਚ ਲੱਗ ਗਏ, ਅੱਗੇ ਵਾਲੀ ਦੇਖਦੇ ਆ, ਬਣਾਉਣੀ ਤਾਂ ਪੈਣੀ ਹੁਣ ਚੌ
ਪਿਆਰ ਪਿਆਰ
ਹਮ
ਉਦਾਂ ਦੀ ਤਾਂ ਕਈ ਕਰ ਦੂੰਗਾ।
ਸ਼ੌਕ ਹਥਿਆਰਾਂ ਦਾ ਕੁਝ ਚਾਹੀਦਾ ਥੋੜਾ ਜਿਹਾ। ਮਿੱਤਰਾਂ ਦੀ ਛਤਰੀ, ਸ਼ੌਕ ਹਥਿਆਰਾਂ ਦਾ, ਇਹ ਕੰਧ ਟੱਪ ਕੇ ਉਹਦਾ ਕੰਧ।
ਕੰਧ ਟੱਪ ਕੇ ਉਹ
ਅੱਛਾ, ਫਿਰ ਕਹਿ ਤੁਸੀਂ ਵਿੱਚੋਂ ਕਹਿ ਦਿੰਦੇ ਆ ਵੀ ਕੰਧ ਟੱਪ ਕੇ ਤੇ ਜੀ ਇਹ ਤਾਂ ਗਾਣਾ ਪਾ।
ਮਾਨ ਸਾਹਿਬ, ਜਿਹੜੇ ਉਹ ਉਹ ਡੌਗੀ ਵਾਲਾ ਸੀਨ ਹੈਗਾ ਨਾ ਵਿੱਚ ਫਿਲਮ ਤੇ,
ਜੀ।
ਹੈ ਜੀ,
ਡੌਗੀ ਵਾਲਾ ਸੀਨ ਇੱਕ ਹੈਗਾ ਨਾ,
ਹਾਂ,
ਡੌਗੀ ਬਾਹਰ ਕਰਦਾ ਹੈ।
ਤੇ ਕੋਈ ਗੱਲ ਨਹੀਂ, ਸੀਨ ਤੁਸੀਂ ਪਾ ਤਾਂ ਕਈਆਂ ਨੂੰ ਸਮਝ ਵੀ ਆ ਗਈ ਹੋਣੀ ਆ।
ਦੇਖੋ, ਦੇਖੋ ਹੁਣ ਇਹ ਪਸੰਦ ਪਸੰਦ ਦੀ ਗੱਲ ਹੈ। ਅਹ ਜਿੱਦਾਂ ਮੰਨ ਲਓ ਤੁਸੀਂ ਚਲੋ ਵੈਪਨ ਵਾਲਾ ਤਾਂ ਆਮ ਮੁੰਡੇ ਗੱਲ ਕਰਦੇ ਆ, ਇਹ ਇੱਕ ਗੁੱਡੀ ਨੇ ਕਿਹਾ ਵੀ ਕੰਧ ਟੱਪ ਕੇ ਵਾਲੇ ਵਰਗਾ ਇੱਕ ਮਿਊਜ਼ੀਕਲ ਗਾਣਾ ਸਾਨੂੰ ਚਾਹੀਦਾ। ਹੁਣ ਜੇ ਕੁੜੀ ਨੇ ਇਹ ਕਿਹਾ ਵੀ ਸਾਨੂੰ ਤਾਂ ਇਦਾਂ ਦਾ ਗਾਣਾ ਅੱਛਾ ਲੱਗਦਾ, ਫਿਰ ਇਹਦੇ ਤੇ ਕੋਈ ਸੱਜਣ ਤੇਰੇ ਵਾਂਗੂ ਇਤਰਾਜ਼ ਕਰੇ ਫਿਰ ਕੀ ਕਰਾਂਗੇ?
ਹੁਣ ਤਾਂ ਸਿਰਫ ਨਾਰਮਲ
ਚਲੋ ਹੁਣ ਅਸੀਂ ਐ ਕਰਿਆ ਕਰਨਾ, ਜਦੋਂ ਤੁਹਾਡੇ ਨਾਲ ਘੁੰਮਦੇ ਫਿਰਦੇ ਨਾ ਤੁਹਾਡੀ ਬਾਈਟ ਲੈ ਲਿਆ ਕਰਨੀ, ਜਿੱਦਾਂ ਤੁਸੀਂ ਕਿਹਾ ਕਰੋਗੇ ਬਣਾ ਦਿਆ ਕਰਾਂਗੇ। ਤੇ ਉਸ ਤੋਂ ਬਾਅਦ ਜੇ ਕੋਈ ਉਲਾਂਭਾ ਦਊਗਾ ਅਸੀਂ ਫਿਰ ਤੁਹਾਡਾ ਨੰਬਰ ਘੱਲ ਦਿਆ ਕਰਾਂਗੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਮਾਨ ਸਾਹਿਬ।
ਨਿਮਰਤ, ਸੌਰੀ, ਰੌਣਕ ਨੇ ਬਹੁਤ ਰੌਣਕ ਲਗਾਈ ਹੈ ਫਿਲਮ ਦੇ ਵਿੱਚ ਔਰ ਤੁਹਾਡਾ ਕਰੈਕਟਰ ਬਹੁਤ ਸੋਹਣਾ, ਸਾਰਿਆਂ ਦਾ ਸੋਹਣਾ, ਬਟ ਤੁਹਾਡੇ ਇੱਕ ਅਲੱਗ ਖੂਬਸੂਰਤੀ ਨਿਕਲ ਕੇ ਆਈ ਹੈ ਫਿਲਮ ਦੇ ਵਿੱਚ ਔਰ ਉਹ ਚੀਜ਼ਾਂ ਜੋ ਐਕਸਪੈਕਟਡ ਨਹੀਂ ਸੀਗੀਆਂ ਉਹ ਅਸੀਂ ਵੇਖੀਆਂ।
ਨਹੀਂ,
ਸੋ ਪਹਿਲਾਂ ਵੀ ਤੁਹਾਨੂੰ ਬਹੁਤ ਪਿਆਰ ਮਿਲਦਾ ਰਿਹਾ ਤੁਹਾਡੀ ਸੀਰੀਅਲਸ ਤੋਂ, ਤੁਸੀਂ ਜਿੰਨੇ ਵੀ ਸ਼ੋਜ਼ ਕੀਤੇ ਹੈ, ਚਾਹੇ ਖਤਰੋਂ ਕੇ ਖਿਲਾੜੀ, ਅਹ ਹੁਣ ਇਹ ਫਿਲਮ ਜੋ ਤੁਸੀਂ ਕੀਤੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਤੁਸੀਂ ਜਾ ਰਹੇ ਹੋ ਆਪਣੀ ਟੀਮ ਦੇ ਨਾਲ, ਸੋ ਇਹ ਪਿਆਰ ਇੱਕ ਅਲੱਗ ਪਿਆਰ ਹੈ।
ਹਾਂਜੀ।
ਇਹ ਵੇਖ ਕੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਔਰ ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ ਕਿ ਇਹ ਜਿਹੜਾ ਰੌਣਕ ਦਾ ਕਿਰਦਾਰ ਆ ਉਹ ਮੇਰੇ ਹਿੱਸੇ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਅਹ ਸਾਡੀ ਜਿਹੜਾ ਅਹ ਜਿੱਦਾਂ ਪਹਿਲਾਂ ਵੀ ਗੱਲ ਹੋਈ ਸੀ, ਰਾਈਟ, ਮੈਂ ਤਦ ਵੀ ਤੁਹਾਨੂੰ ਇਹੀ ਕਿਹਾ ਸੀ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਲਾਈਫ 'ਚ ਉਹੀ ਚੀਜ਼ਾਂ ਪੈਨ ਆਊਟ ਹੁੰਦੀਆਂ ਨੇ which is perfect for you, ਤੇ ਇਹਦੇ 'ਚ ਕੋਈ ਹਰਜ ਨਹੀਂ ਕਿ I am very very grateful ਕਿ ਮੇਰਾ ਜਿਹੜਾ ਡੈਬਿਊ ਹੈ ਇਸ ਫਿਲਮ ਦੇ ਨਾਲ ਹੋਇਆ। ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਅਮ, ਇੱਕ ਐਕਟਰ ਦੇ ਲਈ ਅਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਸਕ੍ਰਿਪਟ 'ਚ ਉਹਨਾਂ ਨੂੰ ਉਹ ਸਕੋਪ ਮਿਲੇ ਕਿ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕਣ। ਬਟ I feel personally ਕਿ ਰੌਣਕ ਦਾ ਕਿਰਦਾਰ ਇੱਕਦਮ ਅਨਪ੍ਰੈਡਿਕਟੇਬਲ ਜਿਹਾ ਸੀ ਤੇ ਇਸ ਕਰਕੇ ਸ਼ਾਇਦ ਮੇਰੇ ਅੰਦਰ ਵੀ ਉਹ ਚਾਹ ਸੀਗੀ ਕਿ ਯਾਰ ਇਹ ਮੈਂ ਆਡੀਸ਼ਨ ਕ੍ਰੈਕ ਕਰਕੇ ਇਹ ਫਿਲਮ ਦਾ ਹਿੱਸਾ ਜ਼ਰੂਰ ਬਣਨਾ ਚਾਹੁੰਦੀ ਹਾਂ। ਤੇ ਬਸ ਅਹ, ਵਾਹਿਗੁਰੂ ਦੀ ਕਿਰਪਾ ਹੈ that it panned out well. Um, ਰਹੀ ਬਾਤ ਪ੍ਰੋਮੋਸ਼ਨਸ ਦੀ, ਮੈਨੂੰ ਲੱਗਦਾ ਹੈ ਬਹੁਤ ਜ਼ਿਆਦਾ ਲੱਕੀ ਫੀਲ ਕਰਦੀ ਹਾਂ ਕਿ ਸਰ ਦੇ ਨਾਲ ਅਸੀਂ ਸਾਰੇ ਥਾਈਂ ਟੁਰ ਪਏ ਨੇ।
ਐਂਡ ਇੱਕ ਹੁੰਦਾ ਨਹੀਂ ਕਿ ਗਰਾਊਂਡ ਲੈਵਲ ਤੁਸੀਂ ਜਦੋਂ ਆਪਣੀ ਟੀਮ ਨਾਲ ਜੁੜਦੇ ਹੋ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ, ਲੋਕਾਂ ਨਾਲ ਇੰਟਰੈਕਟ ਕਰਕੇ ਬਹੁਤ ਕੁਝ ਮਿਲਦਾ ਹੈ। ਤੇ ਇਸ ਕਰਕੇ ਸਰ ਨੂੰ ਵੀ thank you ਕਿ ਐਜ਼ ਅ ਡੈਬਿਊਟੈਂਟ ਤੁਸੀਂ ਮੈਨੂੰ ਲਿਟਰਲੀ ਇੰਨੀ Respect, ਇੰਨੀ ਇੱਕਦਮ ਫੈਮਿਲੀ ਵਾਕਨ ਟਰੀਟ ਕੀਤਾ ਹੈ ਤੇ I will forever forever be grateful for this.
ਪ੍ਰੋਡਿਊਸਰ ਟੀਮ ਦਾ thank you. ਦੇਖੋ, ਇਹ ਬੀਬੀ ਨੇ ਸਾਡੇ ਨਾਲ ਫਿਲਮ ਕਰੀ ਹੈ। ਮੈਂ ਇਹਨਾਂ ਨੂੰ ਪਹਿਲਾਂ ਵੀ ਦੋਨਾਂ ਨੂੰ ਕਿਹਾ ਸੀ, ਮੈਂ ਕਿਹਾ ਜਿਸ ਤਰ੍ਹਾਂ ਦਾ ਸਤਿਕਾਰ ਪਿਆਰ ਇੱਥੇ ਮਿਲਿਆ, ਅੱਗੇ ਆਕਾਂਕਸ਼ਾ ਨਾ ਕਰਿਓ।
<laughs> ਬਿਲਕੁਲ ਗੱਲ ਸਹੀ ਹੈ ਤੁਹਾਡੀ।
ਅਜੇ ਤੁਹਾਨੂੰ ਫਰਕ ਨਹੀਂ ਪਤਾ ਲੱਗਦਾ। ਸੈੱਟ ਤੇ ਕਈ ਵਾਰੀ ਇਹ ਸਾਡੇ ਮੁੰਡਿਆਂ ਨਾਲ ਜਿੱਦਾਂ ਮਾੜਾ ਮੋਟਾ ਹਮ ਉਮਰ ਸੀ ਇਹ ਸਾਰੇ, ਇਹਨਾਂ ਸਤਿਕਾਰ ਔਖਾ ਮਿਲਦਾ, ਬਹੁਤ ਮਟੀਰੀਅਲਿਸਟਿਕ ਲੋਕ ਹੈ।
ਪਿੱਛੋਂ ਸਵਾਲ ਆਇਆ ਕਿ ਐਨੀ ਨੂੰ ਫਿਲਮ ਦੇ ਵਿੱਚ ਨਹੀਂ ਲਿਆ ਗਿਆ।
ਨਹੀਂ, ਮੈਂ ਵੀ ਪੁੱਛਿਆ ਸੀ ਪਿਛਲੀ ਵਾਰ ਮਾਨ ਸਾਹਿਬ ਨੂੰ।
ਐਕੋ ਐਲੀ ਨੂੰ ਖੁੱਲਾ ਆਫਰ ਹੈ। ਇਹ ਹੁਣ ਇਹਦੇ ਤੇ ਮੁਨਹੱਸਰ ਕਰਦਾ ਹੈ ਇਹ ਕਿਸ ਤਰ੍ਹਾਂ ਦਾ ਕਰੈਕਟਰ ਕਰਨਾ ਚਾਹੁੰਦਾ। ਜਦ ਮਰਜ਼ੀ ਤੇ ਘਰ ਦੇ ਪਰਿਵਾਰ ਦੇ ਦੇਖੋ, ਕ- ਆਪਣਾ ਮੁੰਡਾ ਪਿੱਛੇ ਸਾਡੇ ਲੁਧਿਆਣੇ ਵਾਲਾ ਨੌਜਵਾਨ ਕੰਵਰ ਵੀ ਆਇਆ ਸੀ ਗਰੇਵਾਲ ਸਾਡਾ, ਤੇ ਆਪਣਾ ਉਹਨੂੰ ਵੀ ਕਿਹਾ ਸੀ ਜਿੰਨੇ ਵੀ ਜਿਹਨੂੰ ਵੀ, ਈਵਨ ਅਸੀਂ ਜਦੋਂ ਹਸ਼ਰ ਬਣਾਈ ਸੀ ਤਾਂ ਤੋਂ ਪਹਿਲਾਂ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦੀਆਂ ਫਿਲਮਾਂ ਜ਼ਿਆਦਾ ਫੈਮਿਲੀ ਓਰੀਐਂਟਡ ਬਣਦਾ ਸੀ।
ਜੀ।
ਜਦੋਂ ਉਹ ਲਿਖਿਆ ਸੀ, ਬਹੁਤ ਸੱਜਣ ਇਤਰਾਜ਼ ਕਰਦੇ ਸੀ ਕਿ ਡਿਸਟ੍ਰੀਬਿਊਟਰ ਨੂੰ ਉਹਨੂੰ ਉਦੋਂ ਮਿਲੇ ਸੀ ਸ਼ੁਰੂਆਤੀ ਦੌਰ 'ਚ, ਇਹ ਕਿੱਦਾਂ ਦੀ ਫਿਲਮ ਬਣਾਉਣਾ, ਇਹ ਨਾ ਬਣਾਓ। ਮੇਰਾ ਮੰਤਵ ਸਿਰਫ ਫਿਲਮ ਬਣਾਉਣਾ ਸੀ। ਮੇਰਾ ਮੰਤਵ ਸੀ ਕਿ ਇੱਕ ਵਿਸ਼ਾ ਅਲੱਗ ਹੋਣਾ ਚਾਹੀਦਾ, ਤਾਂ ਹੀ ਤੁਹਾਡੀ ਫਿਲਮ ਨੂੰ ਕੋਈ ਦੇਖਣ ਜਾਊਗਾ। ਦੂਜਾ ਮੰਤਵ ਇਹ ਸੀ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਇਸ ਇੰਡਸਟਰੀ 'ਚ ਆਉਣ। ਮੈਂ ਤਾਂ ਕਰ ਹੀ ਲਊਂਗਾ, ਮੈਂ ਤਾਂ ਬਣਾ ਹੀ ਲਊਂਗਾ ਆਪਣੇ ਲਈ ਔਖਾ ਸੌਖਾ, ਸਾਲ ਪ੍ਰੋਗਰਾਮ ਲਾ ਕੇ ਫੇਰ ਲਾ ਲਿਆ ਕਰਾਂਗੇ, ਹੈ ਨਾ। ਤੋ ਇਹਦੇ ਨਾਲ ਕੀ ਹੈ ਕਿ ਹੋਰ ਲੋਕਾਂ ਨੂੰ ਵੀ ਹੁੰਗਾਰਾ ਪਏ। ਇਸ ਕਰਕੇ ਇਸ ਫਿਲਮ ਦੀਆਂ ਦੋਨੋਂ ਹੀਰੋਇਨਾਂ ਜਿਹੜੀਆਂ ਸਾਡੀਆਂ, ਇਹ ਸਾਡੀ ਪ੍ਰੋਡਕਸ਼ਨ ਟੀਮ ਸਾਰੀ, ਜਿੰਨੇ ਪ੍ਰੋਡਿਊਸਰ ਟੀਮ ਹੈ, ਅਹ ਸਿਰਫ ਇਹਨਾਂ ਚੋਂ ਇੱਕੋ ਸੱਜਣ ਸੀ ਇਨਵੋਲਵ। ਉਹਨੂੰ ਕਿਹਾ ਸੀ ਵੀ ਡਾਇਰੈਕਟਰ ਨੂੰ ਜਿਹੜੀਆਂ ਲੜਕੀਆਂ ਪਸੰਦ ਹੈ, ਕੋਈ ਸਿਫਾਰਿਸ਼ ਨਹੀਂ ਕਰਨੀ ਚਾਹੀਦੀ, ਨਾ ਸਿਫਾਰਿਸ਼ ਮੰਨਣੀ। ਹੋਰ ਵੀ ਬਹੁਤ ਤਰ੍ਹਾਂ ਦੀਆਂ ਸਿਫਾਰਿਸ਼ਾਂ ਸਾਨੂੰ ਆਈਆਂ, ਕਈ ਸਥਾਪਿਤ ਲੋਕ ਸੀ, ਉਹਨਾਂ ਵੱਲੋਂ ਵੀ ਸੀ ਵੀ ਅਹ, ਦੇਖੋ ਜੇ ਟਰਮਾਂ ਬਣਦੀਆਂ। ਮੈਂ ਕਿਹਾ ਨਹੀਂ, ਇਹ ਡਾਇਰੈਕਟਰ ਦੀ ਕਾਲ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਰੋਲ ਚਾਹੀਦਾ, ਕਿਸ ਤਰ੍ਹਾਂ ਉਹਨਾਂ ਨੇ ਕਰਾਉਣਾ। ਔਰ ਅਸੀਂ ਗੱਲਾਂ ਕਰ ਸਕਦੇ ਹਾਂ ਕਿਉਂਕਿ ਅਸੀਂ ਪ੍ਰੋਡਿਊਸਰ ਟੀਮ ਦਾ ਹਿੱਸਾ। ਬਾਕੀ ਜਿਹੜੇ ਹੀਰੋ ਹੀਰੋਇਨਾਂ ਹੁੰਦੇ, ਇਹ ਗੱਲਾਂ ਵਾਲੇ ਹੁੰਦੇ ਆ, ਕੰਮ ਤਾਂ ਸਾਰਾ ਪਿੱਛੇ ਪੈਸੇ ਨੇ ਕਰਨਾ। ਜਦ ਤੱਕ ਪੈਸਾ ਨਹੀਂ ਕੋਈ ਇਨਵੈਸਟ ਕਰਦਾ ਨਾ। ਕਈ ਸੱਜਣ ਜਿਹੜੇ ਨਵੇਂ ਬੱਚੇ ਇਤਰਾਜ਼ ਵੀ ਕਰਦਾ, ਸਾਨੂੰ ਕੰਮ ਨਹੀਂ ਮਿਲਦਾ। ਕਈ ਵਾਰੀ ਕੰਮ ਉਹ ਕਈ ਵਾਰੀ ਪ੍ਰੋਡਿਊਸਰ ਦੀ ਮਜਬੂਰੀ ਹੁੰਦੀ ਹੈ। ਉਹਨੇ ਅੱਗੇ ਇੱਕ ਇੱਕ ਵਪਾਰ 'ਚ ਪੈਸੇ ਲਾਏ ਆ, ਜੇ ਉਹਦੇ ਰਿਕਵਰ ਨਾ ਹੋਏ ਤਾਂ ਦੂਜੇ ਦੀ ਫਿਲਮ ਨਹੀਂ ਬਣਦੀ, ਹੈ ਨਾ। ਸੋ ਇਹ ਸਾਰਾ ਯੋਗਦਾਨ ਤਾਂ ਸਾਰਾ ਪਹਿਲਾਂ ਪਹਿਲਾਂ ਪ੍ਰੋਡਕਸ਼ਨ ਹਾਊਸ ਦਾ ਮਗਰ ਆਉਣਾ, ਫਿਰ ਕਹਾਣੀ, ਕਿਉਂਕਿ ਦੇਖੋ ਤੁਸੀਂ ਪੰਜਾਬ 'ਚ ਵੀ ਕਿੰਨੇ ਡਾਇਰੈਕਟਰ ਹੈ, ਕਿੰਨੇ ਲੇਖਕ ਹੈ, ਕਿੰਨੀਆਂ ਕਹਾਣੀਆਂ ਨਹੀਂ ਮਿਲਦੇ ਉਹਨਾਂ ਨੂੰ ਬੰਦੇ, ਹੈ ਨਾ। ਬਾਕੀ ਮੈਂ ਬਾਰ-ਬਾਰ ਕਹਿ ਕੇ ਇਸ ਲਈ ਜਾਂਦਾ ਕਿ ਬੰਦੇ ਕਹਿੰਦੇ ਜੀ ਲੌਬੀ ਹੁੰਦੀ ਹੈ, ਇਹੋ ਜਿਹਾ ਕੁਛ ਨਹੀਂ ਹੁੰਦਾ ਯਾਰ। ਮੈਂ ਵੀ ਤਾਂ ਚਾਰ ਪੰਜ ਸਾਲ ਫਿਲਮ ਨਹੀਂ ਕਰੀ, ਇਹਦਾ ਮਤਲਬ ਇਹ ਥੋੜ੍ਹੀ ਨਾ ਕੋਈ ਲੌਬੀ ਹੈ ਜਾਂ ਮਿਊਜ਼ਿਕ ਦੀ ਕੋਈ ਲੌਬੀ ਹੈ, ਕੁਛ ਨਹੀਂ ਹੁੰਦਾ ਇਹੋ ਜਿਹਾ। ਇਹ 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 ਮਤਲਬ ਡਿਪੈਂਡ ਕਰਦਾ, ਕਈ ਵਾਰੀ ਰਿਸ਼ਤਿਆਂ 'ਚ ਕੋਈ ਨੇੜੇ ਹੁੰਦਾ, ਤੁਸੀਂ ਇੱਕ ਦੂਜੇ ਨੂੰ ਸੁਪਾ ਵੀ ਆ ਜੀ ਵੀ ਯਾਰ ਆਹ ਆਪਣਾ ਬੰਦਾ, ਉਹਨੂੰ ਰੋਲ ਦੇ ਦਿਓ, ਇੰਨਾ ਕੁ ਤਾਂ ਚੱਲਦਾ ਹੀ ਹੈ। ਇਹ ਤਾਂ ਹੁਣ ਜਦੋਂ ਨੇਤਾ ਕੋਈ ਨੇਤਾ ਬਣ ਜਾਂਦਾ, ਫਿਰ ਉਹ ਆਪਣੇ ਮੁੰਡੇ ਨੂੰ ਵੀ ਟਿਕਟ ਦੇ ਦਿੰਦਾ ਕਈ ਵਾਰ। ਉਹ ਇੱਥੇ ਤਾਂ ਜੇ ਸਟਾਰ ਸਨ ਵਾਲਾ ਰਿਵਾਜ ਨਹੀਂ ਚੱਲਿਆ, ਚਲੋ ਬੰਬੇ ਤਾਂ ਕਹਿ ਸਕਦੇ ਹਾਂ ਬਈ ਮਤਲਬ ਇੱਕ ਫੈਮਿਲੀ ਆ, ਗਾਂਹ ਉਹਦੇ ਬੱਚੇ ਨੂੰ ਕੰਮ, ਏਦਾਂ ਦਾ ਤਾਂ ਅਜੇ ਕੁਛ ਨਹੀਂ ਹੋਇਆ। ਬਾਕੀ ਹਾਂ, ਇਹ ਟਰਮਾਂ ਹੁੰਦੀਆਂ ਕਈ ਵਾਰੀ ਕਿਸੇ ਨਾਲ। ਹਾਂ, ਕੋਈ ਵੀ ਅੱਛਾ ਆਰਟਿਸਟ, ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਿਹਾ ਨਾ, ਪਰਸੋਂ ਵੀ ਕਿਹਾ ਸੀ, ਕੋਈ ਵੀ ਅੱਛਾ ਆਰਟਿਸਟ ਜਿਹਨੂੰ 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 ਜਿਹੜਾ ਆਪ ਦਾ ਟੈਸਟ ਦੇਵੇ, ਜੇ ਜੇ ਸਾਰੀ ਟੀਮ ਕਹਿੰਦੀ ਵੀ ਇਹ ਕਮਾਲ ਹੈ, ਸਾਡੇ ਕੋਲ ਆਵੇ, ਅਸੀਂ ਕੰਮ ਦੇਵਾਂਗੇ, ਪੈਸੇ ਵੀ ਦੇਵਾਂਗੇ।
ਬਟ ਐਲੀ ਤੁਸੀਂ ਫੇਰ ਜਵਾਬ ਨਹੀਂ ਦਿੱਤਾ, ਤੁਸੀਂ ਨਹੀਂ ਚਾਹੁੰਦੇ ਕੰਮ
ਐਲੀ ਤੋਂ ਤਾਂ ਲੈ ਲਾਂਗੇ, ਐਲੀ ਸਾਡਾ ਅਮੀਰ ਹੈ,
ਮਾਨ ਸਾਹਿਬ, ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਉਮੀਦ ਕਰ ਸਕਦੇ ਹਾਂ?
ਹੁਣ ਤਾਂ ਬਣਾਵਾਂਗੇ।
ਹਾਂ ਹਾਂ
ਮੈਂ ਤਾਂ ਮੈਂ ਨਾ ਨਿੱਜੀ ਜ਼ਿੰਦਗੀ 'ਚ ਮੇਰਾ ਨਾ ਇੱਕ ਫਾਰਮੈਟ ਹੈ ਬਹੁਤ ਸਾਲਾਂ ਤੋਂ, ਮੈਂ ਵੀ ਮੈਂ ਇੰਨੇ ਸ਼ੋਅ ਕਰਨੇ ਆ, ਇੰਨਾ ਹੀ ਕੰਮ ਕਰਨਾ ਹੈ, ਉਸ ਤੋਂ ਬਾਅਦ ਮੈਂ ਖੱਬੇ ਸੱਜੇ ਆਪਦਾ ਟਰੈਵਲਿੰਗ ਤੇ ਨਿਕਲ ਜਾਂਦਾ ਸੀ।
ਅਸ਼ਰ ਟੂ ਦੀ ਗੱਲ।
ਮਾਨ ਸਾਹਿਬ, ਜਿਮ ਨੂੰ
ਪਰ ਤੁਹਾਡੇ ਵਰਗੇ ਸੱਜਣਾ ਨੇ ਫਿਰ ਜਿਵੇਂ ਕਹਿਣਾ ਨਾ ਵੀ ਮਸਟੰਡੇ ਜੀਵਨੀ ਦਿੰਦੇ ਡੰਡੀ, ਇਹ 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 ਜ਼ਿੱਦ ਨੇ ਮੈਨੂੰ ਦੁਬਾਰਾ। ਮੈਂ ਤਾਂ ਬਹੁਤ ਵਾਰੀ ਜਦੋਂ ਆਪਣਾ ਟੂਰਨਾਮੈਂਟ ਕਰ ਦਿੰਦਾ ਸੀ ਨਾ, ਮੈਂ ਅਗਲੇ ਸਾਲ ਉਹਨਾਂ ਨੂੰ ਬੇਨਤੀ ਕਰ ਦਿੰਦਾ ਸੀ ਕਿਸੇ ਨਵੇਂ ਬੱਚੇ ਨੂੰ ਚਾਂਸ ਦਿਓ, ਮੈਂ ਕੋਈ ਨਹੀਂ ਅਗਲੇ ਸਾਲ ਆ ਜਾਊਂਗਾ, ਸਾਡੇ ਕੋਲ ਤਾਂ ਕੰਮ ਬਹੁਤ ਹੈ। ਬਟ ਇਹ ਇਹ ਜਿਵੇਂ ਕਹਿੰਦਾ ਤੁਹਾਡੀ ਆ ਤਰਾਰਾ ਨੇ ਜਿਵੇਂ ਪਿੰਡ 'ਚ ਵੀ ਅੱਖ ਮੀਚ ਕੇ ਕਹਿਣਾ ਵੀ ਹੁਣ ਦੇਖਦੇ ਆ, ਕੋਈ ਨਹੀਂ ਹੁਣ ਦੇਖੋ
ਸੌਣ ਦੀ ਚੰਗੀ ਕੋਈ
ਸਾਰੇ ਉਹ
ਸਾਰੇ
ਚਾਹੀਦਾ।
ਚਲੋ।
ਯਾਰ। ਹੁਣ ਆ ਸ਼ਾਕ ਆ ਐਲੀ ਮੈਨੂੰ ਕੱਲ ਕਹਿੰਦਾ, ਆ ਐਲੀ ਬਹੁਤ ਦੇਰ ਤੋਂ ਸੀ, ਇਹ ਸ਼ਿਕਵਾ ਸੀ, ਇਹਦੇ ਕੁਝ ਦੋਸਤ ਮਿੱਤਰ ਸੀ ਜਿਹੜੇ ਉਹ ਇਹਨਾਂ ਦਾ ਆਪਸ ਕੋਈ ਵਿਚਾਰ ਤਕਰਾਰ ਹੋ ਜਾਂਦਾ ਹਮ ਉਹਨਾਂ ਦਾ। ਐਲੀ ਨੂੰ ਮੈਂ ਕਿਹਾ ਮੈਂ ਤੇਰੇ ਨਾਲ ਗਾਣਾ ਕਰਦਾ, ਤੂੰ ਕਿਉਂ ਕਿਸੇ ਨੂੰ ਕਹੇਂਗਾ ਤੂੰ ਸਾਡਾ ਮੁੰਡਾ ਯਾਰ, ਤੂੰ ਦਸ ਗਾਣੇ ਕਰ, ਤੇਰੇ ਨਾਲ ਗਾਉਣਾ। ਉਹ ਜਿਹੜਾ ਇਹਨੇ ਫਿਰ ਹੁਣ ਇਹਨਾਂ ਨੇ ਕਿਹਾ ਵੀ ਆਪਾਂ ਨੇ ਐਲਗੋਰਿਥਮ, ਉਹ ਤੈਨੂੰ ਨਹੀਂ ਚੰਗਾ ਲੱਗਣਾ ਸਿੰਘ, ਉਹਦੇ ਚ ਮਿਊਜ਼ਿਕ ਹੈ ਨਹੀਂ, ਉਹ ਬਸ ਟਾਂ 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 ਹੀ ਹੈ, ਬਸ ਗੱਲ ਹੈ ਬਸ ਉਹਦੇ ਐ ਵੀ ਚੱਕ ਦੂੰ ਮੈਂ ਤੇਰੇ ਗੋਡੇ ਤੋੜ ਦੂੰ ਮੈਂ ਗਿੱਟੇ ਆਏ। ਜੇ ਤੁਸੀਂ ਮੇਰੇ ਵਾਲਾ ਸੰਗੀਤ ਸੁਣਨਾ ਨਾ, ਜਿੰਨੇ ਵੀ ਸੱਜਣ ਪ੍ਰੈਸ ਵਾਲੇ ਆ, ਤੁਸੀਂ ਸਾਰੇ ਮੈਨੂੰ ਨਾ ਬਾਈਟਾਂ ਬਣਾ ਬਣਾ ਕੇ ਭੇਜੋ। ਅਸੀਂ ਆਹ ਥੋੜੇ ਜਿਹੇ ਦਿਨ ਤਾਂ ਅਸੀਂ ਭੱਜ ਨੱਠ ਚ, ਸਾਨੂੰ ਦਸ ਕੁ ਦਿਨ ਹੋਰ ਲੱਗ ਜਾਣਾ, ਕਿਉਂਕਿ ਮੈਂ ਇਹਨਾਂ ਨਾਲ ਇਹ ਵਾਅਦਾ ਕਰਿਆ ਸੀ ਕਿ ਜਦ ਤੱਕ ਤੁਸੀਂ ਕਹੋਗੇ, ਜਿੱਥੇ ਜਿੱਥੇ ਕਹੋਗੇ। ਮੈਂ ਤਾਂ ਪਹਿਲੀ ਫਿਲਮ ਤੋਂ ਹੀ ਜਦੋਂ ਅਸੀਂ ਹਸ਼ਰ ਬਣਾਈ ਸੀ ਉਦੋਂ ਵੀ ਮੈਂ ਸਿਨੇਮੇ 'ਚ ਜਾਂਦਾ ਸੀ, ਉਸ ਤੋਂ ਬਾਅਦ ਜਦੋਂ ਵੀ ਬਣਾਈ ਹੈ, ਮੈਂ ਮੇਰੀ ਇਹ ਹੈਬਿਟ ਹੈ, ਮੈਂ ਜੁੜੇ ਰਹਿਣਾ ਚਾਹੁੰਦਾ ਆਪਣੇ ਲੋਕਾਂ ਨਾਲ। ਮੈਂ ਚਾਹੁੰਦਾ ਨਹੀਂ ਕਿ ਮੈਨੂੰ ਸਿਰਫ ਤੁਸੀਂ ਇਮੈਜੀਨੇਸ਼ਨ 'ਚ ਦੇਖੋ ਤੇ ਨਿੱਜੀ ਜ਼ਿੰਦਗੀ 'ਚ ਕੋਈ ਮੇਰੇ ਚਾਹਣ ਵਾਲਾ ਨਾ ਦੇਖ ਸਕੇ। ਹਾਂ, ਕਈ ਵਾਰੀ ਇਕੱਠ ਜ਼ਿਆਦਾ ਹੁੰਦਾ, ਕੋਈ ਫੋਟੋ ਤੋਂ ਸੱਜਣ ਰਹਿ ਜਾਂਦਾ, ਉੱਦਾਂ ਤਾਂ ਅਸੀਂ ਸਾਰਿਆਂ ਨਾਲ ਖਿਚਾ ਲੈਂਦੇ। ਔਰ ਕੋਸ਼ਿਸ਼ ਤਾਂ ਇਹੀ ਰਹੂਗੀ, ਬਾਕੀ ਮਹਾਰਾਜ ਮਾਲਕ। ਔਰ ਜਿੱਥੇ ਤੱਕ ਮਿਊਜ਼ਿਕ ਦੀ ਗੱਲ ਹੈ, ਜਿਸ ਤਰ੍ਹਾਂ ਦਾ ਮਿਊਜ਼ਿਕ ਦੀ ਤੁਸੀਂ ਆਕਾਂਕਸ਼ਾ ਕਰਦੇ ਨਾ, ਪਹਿਲਾ ਫਾਰਮੈਟ ਇਹ ਹੁੰਦਾ ਸੀ ਕਿ ਪੂਰੀ ਏਦਾਂ ਟੀਮ ਬੈਠਦੀ ਹੁੰਦੀ ਸੀ, ਰਿਦਮ ਵਾਲਾ, ਮਿਊਜ਼ੀਸ਼ੀਅਨਸ, ਫਿਰ ਉੱਥੇ ਲਾਈਵ ਪੀਸ ਬਣਦੇ ਸੀ ਤੇ ਲਾਈਵ ਫਿਰ ਉਹ ਕਰਕੇ ਫਿਰ ਉਹਨੂੰ ਅੱਗੇ ਫਾਰਮੈਟ ਤੇ ਲਿਜਾਂਦੇ ਸੀ।
ਜੀ।
ਫਿਰ ਇਹ ਕੰਮ ਬੰਦ ਹੋ ਗਿਆ ਕਿਉਂਕਿ ਇੱਕ ਨਾ ਸਟੂਡੀਓ ਕਨਸੈਪਟ ਸੀ ਪਹਿਲਾਂ ਵੀ ਸ਼ਹਿਰ 'ਚ ਇੱਕ ਸਟੂਡੀਓ ਹੁੰਦਾ ਸੀ ਔਰ ਵੱਡਾ ਸਟੂਡੀਓ ਹੁੰਦਾ ਸੀ, ਉੱਥੇ ਪਹਿਲਾਂ ਸਿਟਿੰਗਸ ਹੁੰਦੀਆਂ ਸੀ ਵੀ ਆਪਾਂ ਨੇ ਅੱਜ ਆਹ ਗਾਣਾ ਕਰਨਾ, ਫਿਰ ਉਹਦੇ ਮੁਤਲਕ ਕੰਪੋਜੀਸ਼ਨ ਬਣ ਕੇ ਫਿਰ ਮਿਊਜ਼ਿਕ ਤਿਆਰ ਹੁੰਦਾ। ਜਿਹੜਾ ਤੁਸੀਂ ਮਿਊਜ਼ਿਕ ਕਹਿੰਦੇ ਹੋ ਉਹ ਹੈ।
ਜੀ।
ਉਹ ਤੋਂ ਬਾਅਦ ਫਿਰ ਇਹਨੇ ਕੰਪਿਊਟਰ ਜਦੋਂ ਆ ਗਿਆ ਨਾ, ਇਹਨੇ ਈਜ਼ੀ ਕਰਤਾ। ਉਹ ਜਿਹੜੇ ਬਹੁਤ ਮਿਊਜ਼ੀਸ਼ੀਅਨ ਸੀ ਨਾ, ਇੱਕ ਵਾਰੀ ਤਾਂ ਉਹ ਵੀ ਕੰਮ ਛੱਡ ਗਏ ਸੀ, ਉਹਨਾਂ ਨੇ ਆਪਣਾ ਸੈਟਅਪ ਲਾ ਲਿਆ। ਉਹ ਕਹਿੰਦੇ ਵੀ ਜੇ ਅਸੀਂ ਕਿਸੇ ਗਾਣੇ 'ਚ ਮਿਊਜ਼ਿਕ ਪਲੇ ਕਰਦੇ ਹਾਂ ਤਾਂ ਸਾਨੂੰ ਪੰਜ ਤੋਂ ਦਸ ਹਜ਼ਾਰ ਰੁਪਏ ਮਿਲਦਾ, ਜੇ ਅਸੀਂ ਐਂ ਕਰਕੇ ਕੋਈ ਨਵਾਂ ਕਬੂਤਰ ਟੱਕਰ ਗਿਆ ਰੁਪਈਆ ਤਿੰਨ ਚਾਰ ਲੱਖ ਭੜਕਾ ਦੇਣਾ, ਸਮਝਣਾ। ਉਹਦੇ ਨਾਲ ਮਿਊਜ਼ਿਕ ਦਾ ਫਾਰਮੈਟ ਹਿੱਲ ਗਿਆ ਸੀ। ਬਟ ਅਸੀਂ, ਕਿਉਂਕਿ ਮੈਂ ਟਰੈਵਲਿੰਗ 'ਚ ਬਹੁਤ ਰਿਹਾ ਚਾਰ ਪੰਜ ਸਾਲ, ਅਸੀਂ ਤਾਂ ਸ਼ੋਅ ਵਾਲੇ ਪਾਸੇ ਬਹੁਤ ਰਿਹਾ। ਮੈਨੂੰ ਤੇ ਪੰਜ ਕਰੋਨਾ ਤੋਂ ਬਾਅਦ ਤਾਂ ਅਸੀਂ ਮਤਲਬ ਤੁਰੇ ਹੀ ਰਹੇ। ਹੁਣ ਅਸੀਂ ਇਹ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਪੱਕਾ ਕਿ ਹੁਣ ਅਸੀਂ ਵੱਡਾ ਜਿਹੜਾ ਸਿਸਟਮ ਤੇ ਜਿਹੜਾ ਸੈਟਅਪ ਆ ਉਹ ਪੂਰਾ ਹੀ ਲਾ ਲਿਆ ਤੇ ਜਿਸ ਤਰ੍ਹਾਂ ਦੀ ਸਾਊਂਡ ਤੁਸੀਂ ਚਾਹੋਗੇ ਉਹੀ ਜਿਹੀ ਬਣਾ ਦਿਆ ਕਰਾਂਗੇ। ਅਸੀਂ ਇਕਵਿਪਮੈਂਟ ਵੀ ਉਹੀ ਲਿਆ ਜਿਹੜਾ ਪਹਿਲਾਂ ਆਮ ਤੌਰ ਤੇ ਦੋ ਤਰ੍ਹਾਂ ਦਾ ਇਕਵਿਪਮੈਂਟ ਹੈ, ਇੱਕ ਤਾਂ ਹੈਗਾ ਸੌਫਟਵੇਅਰ ਵਾਲਾ, ਇੱਕ ਹਾਰਡਵੇਅਰ ਹੈ।
ਜੀ।
ਅਸੀਂ ਸਾਰਾ ਸਿਸਟਮ ਹੀ ਹਾਰਡਵੇਅਰ ਦਾ ਲਾਤਾ, ਅਸੀਂ ਮਿਕਸਰ ਮੁਕਸਰ ਸਾਰੇ ਵੱਡੇ ਉਹੀ ਲੈ ਕੇ ਆਉਂਦੇ ਹਾਂ, ਪੁਰਾਣੇ ਐਸ ਐਸ ਐਲ ਦੇ। ਤੇ ਮੈਨੂੰ ਲੱਗਦਾ ਤੁਸੀਂ ਸਬਜੈਕਟ ਦੱਸ ਦਿਆ ਕਰੋ, ਆ ਜਾਇਆ ਕਰੋ ਤੁਹਾਡੇ ਸਾਹਮਣੇ। ਜਿੰਨੇ ਵੀ ਜਲੰਧਰ ਵਾਲਿਆਂ ਦਾ ਅਲੱਗ ਰੱਖ ਲਿਆ ਕਰਾਂਗੇ ਇੱਕ ਦਿਨ, ਲੁਧਿਆਣੇ ਵਾਲਿਆਂ ਦੀ ਵੀ ਸ਼ਿਕਾਇਤ ਆ ਉਹਨਾਂ ਨੂੰ ਹੋਰ ਤਰ੍ਹਾਂ ਦੇ ਅਲੱਗ ਤਰ੍ਹਾਂ ਦੇ ਗਾਣੇ, ਬਠਿੰਡੇ ਵਾਲਿਆਂ ਦਾ ਆਪਣਾ ਟੇਸਟ ਹੈ, ਜਿੱਦਾਂ ਦੇ ਕਹੋਗੇ ਉੱਦਾਂ ਦੇ ਬਣਾ।
ਤੁਸੀਂ ਟਰੈਵਲਿੰਗ ਦੀ ਗੱਲ, ਸੌਰੀ।
ਨਮਰਤ ਲਈ ਸੀਗਾ। ਨਮਰਤ, ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕੰਮ ਕਰਦੇ ਤੇ ਤੁਸੀਂ ਅਹ, ਇਸ ਕੈਰੈਕਟਰ ਦੇ ਲਈ ਆਡੀਸ਼ਨ ਕ੍ਰੈਕ ਕੀਤਾ।
ਹਾਂਜੀ।
ਅਹ, ਤੁਹਾਡੀ ਚਾਹ ਵੀ ਸੀਗੀ ਕਿ ਮੈਂ ਇਸ ਆਡੀਸ਼ਨ ਨੂੰ ਕ੍ਰੈਕ ਕਰਕੇ ਕੰਮ ਕਰਨਾ ਚਾਹੁੰਦੀ ਹਾਂ।
ਹਾਂਜੀ ਹਾਂਜੀ।
ਕਿੰਨਾ ਕੁ ਚੈਲੰਜਿੰਗ ਸੀਗਾ ਤੁਹਾਡੇ ਲਈ ਮਾਨ ਸਾਹਿਬ ਦੇ ਨਾਲ?
ਛੋਟਾ ਜਿਹਾ ਅਸਲ 'ਚ ਬਾਲੀਵੁੱਡ ਦੱਬ ਲਿਆ ਸਾਊਥ ਵਾਲਿਆਂ ਨੇ, ਹੁਣ ਇਹ ਸਾਰੇ ਇੱਥੇ ਆ ਗਏ।
ਨਾ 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 sir, like you said, ਮੈਂ ਜਦੋਂ ਆਪਣੇ ਕਰੀਅਰ ਦੀ ਸ਼ੁਰੂਆਤ ਵੀ ਕੀਤੀ ਸੀ ਛੋਟੀ ਸਰਦਾਰਨੀ ਦੇ ਨਾਲ, ਉਸ ਟਾਈਮ ਵੀ ਬਹੁਤ ਜ਼ਿਆਦਾ ਫਿਲਮਾਂ ਦੇ ਆਫਰਸ ਆ ਰਹੇ ਸੀ, ਬਟ ਕੁਝ ਇਸ ਤਰ੍ਹਾਂ ਦੀ ਸਕ੍ਰਿਪਟ ਸੀ ਜਿੱਥੇ ਮੈਂ ਵੀ ਰਿਲੇਟ ਨਹੀਂ ਕਰ ਪਾਈ। You know humour ਇੱਕ ਆਪਣੀ ਪਾਸੇ ਹੁੰਦਾ ਹੈ, ਬਟ ਤੁਹਾਡੇ ਵੈਲਿਊਜ਼ ਤੇ ਪ੍ਰਿੰਸੀਪਲਸ ਨਾਲ ਵੀ ਚੀਜ਼ਾਂ ਅਲਾਈਨ ਹੋਣੀਆਂ ਚਾਹੀਦੀਆਂ ਨੇ। ਤੇ ਕੋਵਿਡ ਕਰਕੇ ਵੀ ਇੱਕ ਬਹੁਤ ਵੱਡੀ ਫਿਲਮ ਸੀ, ਉਹ ਵੀ ਰਹਿ ਗਈ ਸੀ। ਬਟ ਹੁਣ ਇਨ ਰੈਟਰੋਸਪੈਕਟ ਲੱਗਦਾ ਹੈ ਕਿ ਸਭ ਕੁਝ ਵਧੀਆ ਹੀ ਹੋਇਆ, because ਜਿਸ ਤਰ੍ਹਾਂ ਦੀ ਐਪਰੀਸੀਏਸ਼ਨ ਇਸ ਫਿਲਮ ਕਰਕੇ ਮਿਲ ਰਹੀ ਹੈ ਤੇ ਬਾਕੀ ਇਹ ਸਕ੍ਰਿਪਟ ਇੰਨੀ ਕਮਾਲ ਦੀ ਹੈਗੀ ਹੈ ਕਿ ਇਹ ਪੰਜਾਬੀ 'ਚ ਵੀ ਨਹੀਂ ਹੁੰਦੀ ਸਰ, ਤਮਿਲ, ਮਲਿਆਲਮ, ਫ੍ਰੈਂਚ, ਜਿਹੜੀ ਲੈਂਗੁਏਜ ਵੀ ਹੁੰਦੀ, ਮੇਰਾ ਮਨ ਜ਼ਰੂਰ ਹੁੰਦਾ ਹੈ ਇਸ ਸਕ੍ਰਿਪਟ ਨਾਲ ਤੇ ਇਸ ਕਹਾਣੀ ਨਾਲ ਜੁੜਨ ਦਾ।
ਤੁਹਾਨੂੰ ਲੱਗਦਾ ਕਿ ਜੇ ਕਿਸੇ ਹੋਰ ਲੈਂਗੁਏਜ ਦੇ ਵਿੱਚ ਫਿਲਮ ਬਣਨੀ ਤੇ ਇੰਨਾ ਮਜ਼ਾ ਹੋਣਾ ਸੀ?
ਬਿਲਕੁਲ ਵੀ ਨਹੀਂ ਸੀ, <laughs> ਬਿਲਕੁਲ ਵੀ ਨਹੀਂ, ਉਹ ਤੇ ਕੋਈ ਸਵਾਲ ਹੀ ਨਹੀਂ ਬਣਦਾ। ਅਹ ਸਾਡੀ ਜਿਹੜੀ ਪੰਜਾਬ ਦਾ ਕਲਚਰ ਹੈਗਾ ਹੈ, ਸਾਡੇ ਜਿਹੜੇ ਮਿਊਜ਼ਿਕ ਹੈ, ਗਾਣਾ ਹੈ, ਤੁਸੀਂ ਉਹਨੂੰ ਕੰਪੇਅਰ ਹੀ ਨਹੀਂ ਕਰ ਸਕਦੇ ਜੀ। ਬਾਲੀਵੁੱਡ ਪੰਜਾਬੀ ਮਿਊਜ਼ਿਕ ਦੇ ਬਿਨਾਂ ਨਹੀਂ ਚੱਲ ਸਕਦਾ ਤੇ ਅੱਜ ਦੀ ਡੇਟ 'ਚ ਅਸੀਂ ਇੰਟਰਨੈਸ਼ਨਲੀ ਵੀ ਪਹੁੰਚ ਗਏ ਹਾਂ ਤੇ ਮੈਨੂੰ ਲੱਗਦਾ ਸਾਡਾ ਸਿਨੇਮਾ ਵੀ ਇੰਨਾ ਸਟਰੋਂਗ ਹੈਗਾ ਕਿ ਉਹ ਡਿਜ਼ਰਵ ਕਰਦਾ ਹੈ ਇੰਟਰਨੈਸ਼ਨਲ ਪਲੇਟਫਾਰਮਸ ਤੱਕ ਰੀਚ ਕਰਨਾ। ਤੇ ਸਾਡੀ ਤੇ ਉਹੀ ਐਫਰਟ ਹੈਗੀ ਪੂਰੀ you know team ਦੀ ਕਿ ਯਾਰ ਹੋਰ ਵੀ ਲੋਕ ਲੋਕੀ ਇਸ ਫਿਲਮ ਨੂੰ ਜਾ ਕੇ ਦੇਖਣ।
ਤੁਸੀਂ ਮਾਨ ਸਾਹਿਬ ਦੇ ਨਾਲ ਕੰਮ ਕੀਤਾ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਇਹਨਾਂ ਫੋਰਸ ਕਰ ਰਹੇ ਨੇ ਹਸ਼ਰ ਨੂੰ ਲੈ ਕੇ ਆਓ।
ਹਾਂਜੀ, ਮੈਂ ਵੀ ਖੁਦ ਚਾਹੁੰਦੀ ਹਾਂ ਕਿ ਬੜੇ ਮੈਂ ਰੋਲ ਰੋਲ ਵਾਈਜ਼ ਨਹੀਂ ਕਵਾਂਗੀ, ਉਹ ਮੈਨੂੰ ਨਹੀਂ ਪਤਾ ਕਿਉਂਕਿ ਉਹ ਮੇਰਾ ਕਾਲ ਕਦੀ ਵੀ ਨਹੀਂ ਹੋਏਗਾ, ਹੈ ਨਾ, ਲੇਕਿਨ as a fan myself and as a viewer myself ਮੈਂ ਵੀ ਚਾਹੁੰਦੀ ਹਾਂ ਕਿ ਹਸ਼ਰ ਟੂ ਜ਼ਰੂਰ ਬਣੇ।
ਤੁਸੀਂ ਚਾਹੁੰਦੇ ਤੁਹਾਡਾ ਰੋਲ ਉਹਦੇ ਵਿੱਚ ਹੋਵੇ?
ਨਹੀਂ, ਸੋਚਾਂਗੇ, ਪੱਕਾ ਪੱਕਾ ਸੋਚਾਂਗੇ। ਆਪ ਹੀ ਬੈਠਣਾ ਪੈਣਾ, ਮਰਿਆ ਸੋਚ ਆਪ ਹੀ ਬੈਠ।
ਸਰ ਦੋ ਹਜ਼ਾਰ ਛੱਬੀ ਦੀ ਐਂਡ ਤੋਂ ਪਹਿਲਾਂ।
ਇਹਦਾ ਦੇਖੋ, ਕਿਸੇ ਵੀ ਫਿਲਮ ਦਾ ਨਾ ਜਿਹੜਾ ਮੇਰੀ ਨਿੱਜੀ, ਵੈਸੇ ਤਾਂ ਚਲੋ ਇਹ ਪੇਸ਼ਾ ਬਹੁਤ ਵਿਸ਼ਾਲ ਹੋ ਗਿਆ ਔਰ ਕਈ ਵਾਰੀ ਅਸੀਂ ਆਪਣੀ ਨਿੱਜ ਨੂੰ ਪ੍ਰੋੜਤਾ ਦਿੰਦੇ ਹੋਏ ਕਈ ਵਾਰੀ ਕ੍ਰੈਡਿਟ ਲੈ ਲੈਂਦੇ ਹਾਂ। ਇਹ ਜਿੱਦਾਂ ਹੁਣ ਗੁੱਡੀ ਨੇ ਕਿਹਾ ਸੀ ਕਿ ਹੁਣ ਸਾਡਾ ਮਿਊਜ਼ਿਕ ਇੰਟਰਨੈਸ਼ਨਲ ਹੋ ਗਿਆ, ਨਹੀਂ ਨਹੀਂ, ਇਹ ਗਲਤ ਹੈ। ਇਹ ਜਦੋਂ ਸਾਡੇ ਚ ਅੱਸੀ ਤੋਂ ਬਾਅਦ ਨਾ ਸਾਡੇ ਪੰਜਾਬੀ ਇੰਗਲੈਂਡ ਗਏ ਸੀ, ਖਾਸ ਕਰਕੇ ਦੁਆਬੇ ਵਾਲੇ, ਜਿਹਦੇ ਚ ਇੱਕ ਆਪਣਾ ਹੀਰਾ ਗਰੁੱਪ ਹੋ ਗਿਆ, ਪ੍ਰੇਮੀ ਗਰੁੱਪ, ਅਲਾਪ ਗਰੁੱਪ, ਸਹੋਤਾ, ਆਪਣਾ ਜੌਹਲ ਸਾਹਿਬ, ਕੰਗ ਸਾਹਿਬ, ਜਦੋਂ ਉਹ ਪਹਿਲਾਂ ਭੰਗੜਾ ਪਾਉਂਦੇ ਹੁੰਦੇ ਸੀ, ਫਿਰ ਜਦੋਂ ਦਿਨੇ ਕੰਮ ਕਰਨਾ ਤੇ ਸ਼ਾਮਾਂ ਨੂੰ ਉਹਨਾਂ ਨੇ ਵਿਹਲੇ ਹੋਣਾ, ਫਿਰ ਦੋਸਤਾਂ ਮਿੱਤਰਾਂ ਦੇ ਏਦਾਂ ਵਿਆਹਾਂ ਤੇ ਫਿਰ ਬੋਲੀਆਂ ਪਾ ਕੇ ਭੰਗੜਾ ਪਾਉਣਾ। ਫਿਰ ਹੌਲੀ ਹੌਲੀ ਉਹ ਰਿਕਾਰਡਿੰਗ ਵੱਲ ਗਏ, ਫਿਰ ਉਹਨਾਂ ਨੇ ਹੌਲੀ ਹੌਲੀ ਉੱਥੋਂ ਦੇ ਮਿਊਜ਼ੀਸ਼ੀਅਨ ਜੋੜੇ ਤੇ ਜਿਹੜੀ ਉਹ ਸਾਊਂਡ ਸੀ ਇੰਗਲੈਂਡ ਦੀ ਉਨਾਸੀ ਤੋਂ ਬਾਅਦ, ਉਹਨੇ ਇਹ ਪੂਰਾ ਸਿਸਟਮ ਬਦਲਿਆ। ਅੱਜ ਚਾਹੋ ਅਸੀਂ ਪੰਜਾਬ 'ਚ ਅਸੀਂ ਜਾਂ ਹੋਰ ਬੰਦੇ ਜਾਂ ਸਾਡਾ ਐਲੀ ਕਹੀ ਜਾਵੇ ਵੀ ਯੋ ਬ੍ਰੋ, ਇਹ ਉਹਨਾਂ ਦੀ ਦੇਣ ਹੈ। ਔਰ ਕਿਉਂਕਿ ਅਸੀਂ ਦਹਾਕੇ ਬਾਅਦ ਕਈ ਚੀਜ਼ਾਂ ਭੁੱਲ ਜਾਂਦੇ ਹਾਂ, ਤੇ ਮੈਂ ਹਮੇਸ਼ਾ ਹਰ ਸਟੇਜ ਤੇ ਉਹਨਾਂ ਦਾ ਜ਼ਿਕਰ ਇਸ ਲਈ ਕਰਦਾ ਕਿ ਜੇ ਜਿਹੜਾ ਵਲ ਦਿੱਤਾ ਨਾ ਸਾਊਂਡ ਨੂੰ ਜਾਂ ਜਿਹੜਾ ਕੋਲੈਬੋਰੇਸ਼ਨਸ ਕਰੀਆਂ ਉੱਧਰ ਜਾ ਕੇ, ਉਹਨਾਂ ਦੀ ਦੇਣ ਹੈ। ਔਰ ਮੇਰਾ ਉਹਨਾਂ ਨਾਲ ਸੱਚੀ ਬਹੁਤ ਪਿਆਰ ਆ ਸੀ, ਜਦ ਵੀ ਜਾਂਦਾ ਮੇਰੇ ਹਰ ਸ਼ੋਅ ਤੇ ਉਹ ਹਮੇਸ਼ਾ ਬੈਠੇ ਹੁੰਦੇ, ਹਮੇਸ਼ਾ ਸਾਰਿਆਂ ਨੂੰ ਇਨਵਾਈਟ ਕਰਦਾ। ਸੋ ਇਹ ਬਾਕੀ ਰਹੀ ਫਿਲਮਾਂ ਦੀ ਗੱਲ, ਫਿਲਮਾਂ ਡਿਪੈਂਡ ਕਰਦਾ ਤੁਹਾਡਾ ਜਿੱਦਾਂ ਹੁਣ ਹੁਲਾਰਾ ਮਿਲ ਰਿਹਾ ਹੈ, ਫਿਰ ਪ੍ਰੋਡਕਸ਼ਨ ਹਾਊਸ ਨੂੰ ਹੋਰ ਹੌਸਲਾ ਮਿਲਦਾ। ਇਹ ਵੀ ਇਹ ਵੀ ਥੋੜ੍ਹਾ ਜਿਹਾ ਪਹਿਲਾਂ ਹਰ ਬੰਦਾ ਜਿੱਦਾਂ ਪਰਿਵਾਰਕ ਫਿਲਮ ਤਾਂ ਬਣਾ ਲੈਂਦੇ ਹਾਂ, ਪਰ ਥ੍ਰਿਲਰ ਤੋਂ ਥੋੜ੍ਹਾ ਜਿਹਾ ਭੱਜਦੇ ਹਾਂ ਕਿ ਨਹੀਂ ਯਾਰ ਆਡੀਅੰਸ ਇਹ ਨਾ ਸਮਝੇ ਇਹਦੇ। ਹੁਣ ਤੁਸੀਂ ਇਹ ਇਸ ਫਿਲਮ 'ਚ ਹਾਸਾ ਜ਼ਰੂਰ ਥੋੜ੍ਹਾ ਬਹੁਤ ਤੁਹਾਨੂੰ ਆਉਂਦਾ ਹੋਊਗਾ, ਪਰ ਇਹ 'ਚ ਪ੍ਰੋਪਰ ਕਮੇਡੀਅਨ ਹੈ ਨਹੀਂ ਜਿੱਦਾਂ ਮਹਿਮੂਦ ਸਾਹਿਬ ਹੁੰਦੇ ਸੀ ਜਾਂ ਪੁਰਾਣੇ ਆਰਟਿਸਟ। ਨਿੱਜੀ ਤੌਰ ਤੇ ਤਾਂ ਉਹ ਵੀ ਸਾਨੂੰ ਅੱਛੀਆਂ ਲੱਗਦੀਆਂ, ਪਰ ਇਹ ਇੱਕ ਅਲੱਗ ਸੀ। ਔਰ ਇਹਦੇ 'ਚ ਇਹ ਆ ਵੀ ਮੈਨੂੰ ਲੱਗਦੀ ਹੈ ਪੰਜਾਬੀ ਫਿਲਮ 'ਚ ਪਹਿਲੀ ਵਾਰ ਹੋਊਗਾ ਵੀ ਜਿਹੜੇ ਪੰਜਾਬੀ ਫਿਲਮ ਦਾ ਮੁੱਖ ਤੁਹਾਡਾ ਕਿਰਦਾਰ ਆ ਉਹ ਆਸ਼ਕ ਨਹੀਂ ਕਰਦਾ। ਇਹ ਤਾਂ ਵਿਲੱਖਣਤਾ ਮੰਨਦੇ ਹੋ ਨਾ?
ਨਹੀਂ, ਉਹ ਤੁਸੀਂ ਜਵਾਬ ਦੇ ਦਿੱਤਾ ਸੀਗਾ ਆਪਣੇ ਪੜ੍ਹਾਈਆਂ ਜੋੜੀਆਂ।
ਹੰਡਰਡ ਪਰਸੈਂਟ ਆ ਪੂਰਾ ਠੋਕ ਕੇ ਕਰ ਲਿਆ।
ਮਾਨ ਸਾਹਿਬ, ਇੱਕ ਸਵਾਲ,
ਮਾਨ ਸਾਹਿਬ,
ਹਾਂ ਬੱਚੇ,
ਕੁਝ ਟਾਈਮ ਲਈ ਤੁਸੀਂ ਅਲੋਪ ਹੋ ਜਾਂਦੇ ਹੋ ਤੇ ਜਦੋਂ ਵੀ ਤੁਸੀਂ ਕੁਝ
ਆਹ ਫਿਲਮ ਤੋਂ ਬਾਅਦ ਨੱਬੇ ਦਿਨ ਹੁਣ ਮੈਂ ਦੇਖ ਮੈਂ ਐਲੀ ਲੈ ਜਾਣਾ ਸੀ ਘੁੰਮਣਾ ਪਹਾੜਾਂ ਤੇ।
ਇੱਕ ਮਿੰਟ, ਜਦੋਂ ਵੀ ਤੁਸੀਂ ਕੁਝ ਅੱਜ ਦਾ ਮੂਵੀ ਰਿਲੀਜ਼
ਅਸੀਂ ਕੁਛ ਇਹੋ ਜਿਹਾ ਜਗ੍ਹਾ ਲੱਗਣੀ ਕਿ ਜੇ ਭਵਿੱਖ 'ਚ ਵਰਲਡ ਵਾਰ ਤਿੰਨ ਲੱਗ ਗਈ, ਪਾਣੀ ਕਿੱਥੋਂ ਪੀਣਾ, ਕਿਉਂਕਿ ਧਰਤੀ 'ਚੋਂ ਅਗਲੇ ਨੇ ਕੱਢਣ ਨਹੀਂ ਦੇਣਾ, ਡੈਮ ਤੇ ਚੜ੍ਹਨ ਨਹੀਂ ਦੇਣਾ, ਫਿਰ ਪਾਣੀ ਕਿੱਥੋਂ ਮਿਲਣਾ? ਫਿਰ ਜਿੱਥੇ ਜੰਗਲੀ ਜਾਨਵਰ ਨੇ ਉੱਥੇ ਹੀ ਜਾਵਾਂਗੇ ਸਾਰੇ।
ਨੈਕਸਟ ਡੈਸਟੀਨੇਸ਼ਨ ਪਹਾੜ।
ਮਤਲਬ ਐਸੀ ਜਗ੍ਹਾ ਜਿੱਥੇ ਮਤਲਬ ਫੋਨ ਨਾ ਹੋਵੇ ਤੇ ਕੁਛ ਦਿਨ ਤੁਸੀਂ ਆਰਾਮ ਨਾਲ ਬੈਠੋ।
ਵੈਸੇ ਮਾਨ ਸਾਹਿਬ ਘੁੰਮਣਾ ਕਿੱਥੇ?
ਜੇ ਤੁਸੀਂ ਜਿੱਦਾਂ ਹਾਸ਼ਰ ਦੀ ਗੱਲ ਕਰਦੇ ਹੋ ਨਾ, ਤਾਂ ਮੈਨੂੰ ਲੱਗਦਾ ਫਿਰ ਏਦਾਂ ਬੈਠਣਾ ਪਊ ਮਹੀਨਾ ਕਿਤੇ, ਫਿਰ ਨਿਕਲਿਆ ਸਭ ਪੱਕਾ ਨਿਕਲਿਆ ਹੋਊਗਾ ਘੁੰਮਣਾ। ਇਹ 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 ਇਸ ਧਰਤੀ ਤੋਂ ਮੈਂ ਪੂਰੀ ਦੁਨੀਆ 'ਚ ਘੁੰਮ ਲਿਆ। ਹੂੰ ਸਾਨੂੰ ਜਾਣਾ ਪੈਂਦਾ ਇਸ ਕਰਕੇ ਦੇਸ਼ਾਂ ਵਿਦੇਸ਼ਾਂ 'ਚ, ਕਿਉਂਕਿ ਸਾਡੇ ਆਪਣੇ ਪਰਿਵਾਰ ਕਬੀਲਾ ਸਾਡਾ, ਸਾਡੇ ਪੰਜਾਬੀ ਉੱਥੇ ਹੈ।
ਸਰ
ਜੇ ਉਹ ਸਾਰੇ ਇੱਥੇ ਆ ਜਾਣ, ਮੈਂ ਤਾਂ ਜਹਾਜ਼ ਨਾ ਚੜ੍ਹਾਂ, ਮੈਂ ਤਾਂ ਆਪਣਾ ਗੱਡੀ ਸਕੂਟਰ ਤੇ ਘੁੰਮ ਜਾਂਦਾ ਸਾਰੇ ਪਾਸੇ।
ਸਰ, ਬੱਬੂ ਮਾਨ ਜਿੰਦਾਬਾਦ ਜਦੋਂ ਰਿਲੀਜ਼ ਹੋਈ ਸੀ ਮੂਵੀ, ਉਸ ਟਾਈਮ ਇਹ ਗੂੰਜ ਉੱਠ ਰਹੀ ਸੀਗੀ ਤੇ ਕੱਟੜ ਫੈਨ ਬੱਬੂ ਮਾਨ ਦੇ ਅਸੀਂ ਹੈਗੇ ਆ। ਤੁਹਾਡਾ ਜਿਹੜਾ ਹੇਅਰ ਸਟਾਈਲ ਹੈ, ਉਹ ਵੀ ਮੁੰਡਿਆਂ ਰੱਖਿਆ ਹੋਇਆ ਸੀ। ਕਿੰਨਾ ਕੀ ਮਾਣ ਮਹਿਸੂਸ ਕਰਦੇ, ਕਿੰਨਾ ਵਧੀਆ ਲੱਗਦਾ ਜਦੋਂ ਤੁਹਾਨੂੰ ਇੰਨਾ ਪਿਆਰ ਮਿਲਦਾ?
ਦੇਖੋ, ਮੈਂ ਤਾਂ ਆਪਣੇ ਪਰਿਵਾਰ ਨੂੰ ਵੀ ਸਮਝਦਾ, ਕਈ ਵਾਰੀ ਕੋਈ ਕੋਈ ਸ਼ਾਇਦ ਬੰਦੇ ਰਹਿ ਜਾਣ ਜਦੋਂ ਰਸ਼ ਜ਼ਿਆਦਾ ਹੁੰਦਾ, ਅਦਰਵਾਈਜ਼ ਮੈਂ ਤਾਂ ਸਭ ਨੂੰ ਬੜੇ ਪਿਆਰ ਸੇ, ਉਹ ਮੈਨੂੰ ਤਾਂ ਖਾਸ ਨਹੀਂ, ਮੈਨੂੰ ਤਾਂ ਹਰ ਸ਼ਹਿਰ 'ਚ ਪਛਾਣ ਹੋ ਜਾਂਦੀ ਹੈ। ਜਿਹੜੇ ਜਿਹੜੇ ਮੂਹਰੇ ਕਈ ਵਾਰੀ ਖੜੇ ਹੁੰਦੇ ਨੇ, ਜਿਹੜੇ ਦੂਜੀ ਵਾਰੀ ਆ ਜਾਂਦੇ, ਮੈਂ ਬੋਲ ਕੇ ਕਹਿ ਦਿੰਦਾ ਤੈਨੂੰ ਦੂਜੀ ਫੋਟੋ ਆ।
ਹਮ।
ਸੋ ਪਿਆਰ ਤਾਂ ਹੀ ਮਿਲਦਾ ਜੇ ਕੰਮ ਕਰਾਂਗੇ, ਸਾਦਗੀ 'ਚ ਰਵਾਂਗੇ।
ਜੀ।
ਔਰ
ਨਿਮਰਤ ਕੌਰ ਦੇ ਨਾਲ।
ਨਿਮਰਤ ਨੇ ਮੇਰੇ ਸਪਾ ਮੈਂ ਬਹੁਤ ਔਖਾ, ਮਤਲਬ ਇਹ ਸਾਰੇ ਮੇਰੀ ਸਾਡੀ ਫਿਲਮ 'ਚ ਦੇਖੋ, ਮੈਂ ਹਮੇਸ਼ਾ ਜਦ ਮੈਂ ਗਾਉਂਦਾ ਵੀ ਹਾਂ ਜਾਂ ਮੈਂ ਮੈਂ ਕਹਿੰਦਾ ਨਾ ਮੇਰਾ ਜ਼ਿਕਰ ਨਹੀਂ ਕਰਨਾ, ਮੈਂ ਆਪਣੇ ਆਪ ਨੂੰ ਕਦੇ ਵੀ ਇਹ ਮੈਂ ਮੈਂ ਬਿਲੋ ਜ਼ੀਰੋ ਰੱਖਦਾ, ਮੈਨੂੰ ਲੱਗਦਾ ਮੈਂ ਬਾਕੀ ਜ਼ਿਕਰ ਕਰੋ। ਇਹਨੇ ਸਾਰਿਆਂ ਨੇ ਬਹੁਤ ਅੱਛਾ ਕੰਮ ਕਰਿਆ। ਔਰ ਦੂਜੀ ਗੁੱਡੀ ਹੈ, ਉਹ ਵੱਖਰੀ ਗੱਲ ਹੈ ਵੀ ਜਦੋਂ ਅਸੀਂ ਹੁਣ ਇਸ ਟੂਰ ਤੇ ਨਿਕਲੇ ਹਾਂ, ਬਾਕੀ ਆਪਣੇ ਕੰਮਾਂ 'ਚ ਬਿਜ਼ੀ ਹਾਂ, ਬਟ ਮੈਂ ਹਮੇਸ਼ਾ ਉਸ ਕੰਮ ਨੂੰ ਪ੍ਰਾਇਓਰਟੀ ਦਿੰਦਾ ਜਿਹੜਾ ਚੱਲ ਰਿਹਾ, ਅੱਗੇ ਵਾਲੇ ਦੀ ਗੱਲ ਨਹੀਂ ਕਰਦਾ ਮੈਂ। ਸ਼ਰਮਾ ਜੀ ਰੋਜ਼ ਪ੍ਰਪੋਜ਼ਲ ਲੈ ਕੇ ਆਉਂਦਾ, ਰੋਜ਼ ਵੀ ਆਪਾਂ ਹੁਣ ਇੱਕ ਆਹ ਸਬਜੈਕਟ ਤੇ ਬੈਠਣਾ। ਮੈਂ ਕਿਹਾ ਨਹੀਂ, ਪਹਿਲਾਂ ਆਹ ਕੰਮ ਮੁੱਕੂਗਾ, ਜਿੱਦਣ ਤੁਸੀਂ ਕਹੋਗੇ ਵੀ ਠੀਕ ਹੈ ਹੁਣ ਤੁਸੀਂ ਅਗਲਾ ਕੰਮ ਕਰ ਲਓ, ਫਿਰ ਆਪਾਂ ਅਗਲਾ ਕੰਮ।